ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਅੰਬਾਲੇ ਕੈਂਟ ਤੋਂ ਜੀ ਤੁਸੀਂ?
ਹਾਂਜੀ।
ਕਿੰਨੇ ਦਿਨ ਤੋਂ ਆ ਰਹੇ ਹੋ ਸਾਡੇ ਕੋਲ ਉਰੇ?
ਮੈਂ ਅੱਜ ਚੌਥਾ ਦਿਨ ਹੈ ਜੀ।
ਸਰਬਲੋਹ ਇਹਦਾ ਪ੍ਰਚਾਰ ਹੋ ਰਿਹਾ, ਤੁਹਾਨੂੰ ਪਤਾ ਜੀ ਉਰੇ ਨਹੀਂ?
ਹਾਂਜੀ।
ਜਲ ਛਕਦੇ ਹੋ ਉਰੇ ਸੰਗਤਾਂ?
ਹਾਂਜੀ।
ਤੇ ਕਾਹਦੀ ਕਾਹਦੀ ਦਵਾਈ ਖਾਂਦੇ ਹੋ ਤੁਸੀਂ?
ਮੈਂ ਹੁਣ ਜ਼ਿਆਦਾ ਤੇ ਇਸ ਵੇਲੇ ਨਾ ਖਾਂਦੀ ਸੀ ਬਾਬਾ ਜੀ ਗੋਡਿਆਂ ਦੀ।
ਗੋਡੇ ਕਿੰਨੇ ਕੁ ਦੁਖਦੇ?
ਮੇਰੇ ਗੋਡੇ ਦੁਖਦੇ ਨਹੀਂ, ਮੈਂ ਨਾ ਗੋਡੇ ਚੇਂਜ ਕਰਵਾਏ ਹੋਏ ਨੇ।
ਅੱਛਾ ਜੀ।
ਮੈਨੂੰ ਸਵਾ ਸਾਲ ਹੋ ਗਿਆ ਗੋਡੇ ਚੇਂਜ ਕਰਵਾਏ।
ਠੀਕ ਹੈ।
ਤੇ ਉਹਦੀ ਮੈਂ ਹਾਲੇ ਦਵਾਈ ਖਾ ਰਹੀ ਸੀ। ਵੈਸੇ ਜਿਵੇਂ ਕਿਸੇ ਵੇਲੇ ਦੁੱਖ ਤਕਲੀਫ ਹੁੰਦਾ ਹੈ, ਉਹਦੀ ਵਿੱਚ ਲੈਂਦੀ ਹਾਂ।
ਹਾਂ। ਅੱਛਾ ਜੀ।
ਉਹ ਰੈਗੂਲਰ ਨਹੀਂ ਲੈਂਦੀ।
ਠੀਕ ਹੈ। ਤੇ ਹੁਣ ਤੁਸੀਂ ਜਲ ਛਕ ਕੇ ਜਾਂਦੇ ਆ, ਤੁਹਾਨੂੰ ਕੀ ਕੀ ਪ੍ਰੋਬਲਮ ਤੋਂ ਠੀਕ ਹੈ, ਕਿੰਨਾ ਕੁ ਫਰਕ ਹੈ ਤੁਹਾਨੂੰ ਸਰੀਰ?
ਹਾਂਜੀ। ਮੈਨੂੰ ਹੁਣ ਜਿਵੇਂ ਨਾ ਪਹਿਲਾਂ ਲੇਟਦੀ ਸੀ ਨਾ, ਗੋਡਿਆਂ ਦਾ ਆਪਰੇਸ਼ਨ ਹੋਇਆ ਹੋਇਆ ਹੈ, ਤੇ ਮੈਂ ਸਹੀ ਢੰਗ ਨਾਲ ਲੇਟ ਨਹੀਂ ਸੀ ਸਕਦੀ।
ਹਾਂਜੀ ਹਾਂ। ਅੱਛਾ, ਦਰਦ ਹੁੰਦਾ ਸੀ?
ਦਰਦ ਹੁੰਦਾ ਸੀ ਵੀ ਇਸ ਤਰ੍ਹਾਂ ਜਿਵੇਂ ਟਸ ਟਸ ਹੁੰਦੀ ਹੈ ਨਾ ਚੀਜ਼ ਅੰਦਰੋਂ, ਇਸ ਤਰ੍ਹਾਂ ਹੁੰਦੀ ਸੀ।
ਹਾਂ ਹਾਂ ਹਾਂ। ਤੇ ਹੁਣ?
ਤੇ ਹੁਣ ਉਸ ਚੀਜ਼ ਦਾ ਫਰਕ ਹੈ, ਹੁਣ ਥੋੜਾ ਸਾ ਨਾ ਆਰਾਮ ਨਾਲ ਲੇਟ ਜਾਂਦੀ ਹੈ।
ਠੀਕ ਹੈ, ਕੁਝ ਫਰਕ ਪੈ ਗਿਆ?
ਹਾਂਜੀ।
ਚਾਰ ਦਿਨਾਂ 'ਚ ਕਿੰਨੇ ਬਾਟੇ ਪੀ ਕੇ ਜਾਂਦੇ ਹੋ ਰੋਜ਼?
ਹਾਂਜੀ। ਇਹ ਮੈਂ ਪੀ ਜਾਂਦੀ ਚਾਰ ਪੰਜ ਬਾਟੇ।
ਚਾਰ ਪੰਜ ਬਾਟੇ, ਹਾਂ। ਜਿਹੜਾ ਅਸੀਂ ਕੀ ਕਹਿੰਦੇ, ਚਾਰ ਪੰਜ ਪੀ ਕੇ ਜਾਊਗਾ, ਉਹਨੂੰ ਫਰਕ ਪਊਗਾ ਹੀ ਪਊਗਾ।
ਹਾਂਜੀ।
ਤੇ ਹੋਰ ਕੱਲ੍ਹ ਨੂੰ ਠੀਕ ਹੈ? ਔਰ ਬਾਕੀ ਸਾਰਾ ਠੀਕ ਹੈ?
ਹਾਂਜੀ, ਵਾਹਿਗੁਰੂ ਜੀ ਦੀ ਕਿਰਪਾ ਹੈ ਪਹਿਲਾਂ ਨਾਲੋਂ।
ਪਹਿਲਾਂ ਨਾਲੋਂ ਠੀਕ ਆ?
ਹਾਂਜੀ, ਵਾਹਿਗੁਰੂ ਜੀ
ਇਹਨੂੰ ਸਦਾ ਵਰਤਿਓ, ਸਦਾ ਪੀਆ ਕਰੋ। ਤੁਹਾਡੇ ਘਰੇ ਪਿਆ ਨਾ ਸਰਬਲੋਹ?
ਹਾਂਜੀ।
ਉਹਨੂੰ ਚੱਕੋ, ਉਹਨੂੰ ਵਰਤੋ, ਉਹਨੂੰ ਪੀਓ।
ਹਾਂਜੀ।
ਠੀਕ ਹੈ ਜੀ? ਇਹ ਨਹੀਂ ਵੀ ਹੁਣ ਆਪਾਂ ਨੇ ਸਲਫਾ ਤੇ ਸਜਾ ਕੇ ਰੱਖਣਾ।
ਹਾਂਜੀ, ਠੀਕ ਹੈ। ਹਾਂਜੀ, ਨਹੀਂ, ਨਹੀਂ, ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।